ਸੋ ਕਹੋ ਟਲ ਗੁਰ ਸੇਵਿਆ, ਅਨਸ ਸਹਿਜ ਸੁਭਾਇ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਨਾਮ ਵਾਹਿਗੁਰੂ। ਸੋਰਠ ਮਹੱਲਾ ਨਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਧਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਧਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜੋ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਟ ਭੂਲ ਨ ਮਾਨੈ। ਵਾਹਿਗੁਰੂ ਸਾਹਿਬ ਜੀ।
ਸੰਗੀਤ ਭੁਜੰਗ ਪ੍ਰਿਆਤ ਛੰਦ। ਕਾਗੜਦੰ ਕੋਪਾ ਰਗੜਦੰ ਰਾਜਾ, ਕਾਗੜਦੰ ਘੋਰੇ ਬਾਗੜਦੰ ਬਾਜਾ। ਕਾਗੜਦੰ ਕੋਪਾ ਰਗੜਦੰ ਰਾਜਾ, ਕਾਗੜਦੰ ਘੋਰੇ ਬਾਗੜਦੰ ਬਾਜਾ। ਫਾਗੜਦੰ ਫੀਲੰ ਛਾਗੜਦੰ ਛੂਟੇ, ਸਾਗੜਦੰ ਸੂਰੰ ਜਾਗੜਦੰ ਜੂਟੇ। ਬਾਗੜਦੰ ਬਾਜੇ ਨਾਗੜਦੰ ਨਗਾਰੇ, ਜਾਗੜਦੰ ਜੋਧਾ ਮਾਗੜਦੰ ਮਾਰੇ। ਡਾਗੜਦੰ ਡਿੱਗੇ ਖਾਗੜਦੰ ਖੂਨੀ, ਚਾਗੜਦੰ ਚੌਪੇ ਗਾਗ ਚਾਗੜਦੰ ਚੋਪੇ। ਡਾਗੜਦੰ ਦੂਨੀ ਹਾਗੜਦੰ ਹੱਸੇ, ਸਾਗੜਦੰ ਸਿੱਧੰ। ਭਾਗੜਦੰ ਭਾਜੇ ਬਾਗੜਦੰ ਬ੍ਰਿਧੰ। ਛਾਗੜਦੰ ਛੁੱਟੇ ਤਾਗੜਦੰ ਤੀਰੰ, ਜਾਗੜਦੰ ਜੁੱਟੇ ਬਾਗੜਦੰ ਵੀਰੰ। ਕਾਗੜਦੰ ਕੋਹ ਕੇ ਬਾਗੜਦੰ ਬਾਣੰ, ਫਾਗੜਦੰ ਫਰਕੇ ਨਾਗੜਦੰ ਨਸਾਣੰ। ਬਾਗੜਦੰ ਬਾਜੀ ਭਾਗੜਦੰ ਭੇਰੀ, ਸਾਗੜਦੰ ਸੈਣੰ ਫਾਗੜਦੰ ਫੇਰੀ। ਭਾਗੜਦੰ ਭੀਰੰ ਕਾਗੜਦੰ ਕੰਪੈ, ਮਾਗੜਦੰ ਮਾਰੇ ਜਾਗੜਦੰ ਜੰਪੈ। ਛਾਗੜਦੰ ਸੇ ਪ੍ਰਭਾ ਛਾਗੜਦੰ ਸੇ ਪ੍ਰਭੰ ਭਾਗੜਦੰ ਭਾਜੇ, ਚਾਗੜਦੰ ਚਿੱਤੰ ਲਾੜਦੰ ਲਾਜੇ। ਛਾਗੜਦੰ ਸ਼ੋਰਿਓ ਰਾਗੜਦੰ ਰਾਜਾ, ਸਾਗੜਦੰ ਸੈਣੰ ਭਾਗੜਦੰ ਭਾਜਾ। ਛਾਗੜਦੰ ਛੂਟੇ ਬਾਗੜਦੰ ਬਾਣੰ, ਰਾਗੜਦੰ ਰੋਕੀ ਦਾਗੜਦੰ ਸਾਨੰ। ਮਾਗੜਦੰ ਮਾਰੇ ਬਾਗੜਦੰ ਬਾਣੰ, ਤਾਗੜਦੰ ਟੂਟੇ ਤਾਗੜਦੰ ਤਾਨੰ। ਲਾੜਦੰ ਲਾਗੇ ਦਾਗੜਦੰ ਦਾਹੇ, ਡਾਗੜਦੰ ਦਾਰੇ ਬਾਗੜਦੰ ਬਾਹੇ। ਬਾਗੜਦੰ ਬਰਖੇ ਫਾਗੜਦੰ ਫੂਲੰ, ਮਾਗੜਦੰ ਮਿੱਟਿਓ ਸਾਗੜਦੰ ਸੂਲੰ। ਮਾਗੜਦੰ ਮਾਰਿਓ ਭਾਗੜਦੰ ਭੂਪੰ, ਕਾਗੜਦੰ ਕੋਪੇ ਰਾਗੜਦੰ ਰੂਪੰ। ਜਾਗੜਦੰ ਜੰਪੈ ਪਾੜਦੰ ਪਾਨੰ, ਦਗੜਦੰ ਦੇਵੰ ਆਗੜਦੰ ਆਨੰ। ਸਾਗੜਦੰ ਸਿੱਧੰ ਕਾਗੜਦੰ ਕਿੱਤੰ, ਬਾਗੜਦੰ ਬਨ ਬਾਗੜਦੰ ਬਨਾਏ ਕਾਗੜਦੰ ਕਬਿੱਤੰ। ਗਾਗੜਦੰ ਗਾਵੈ ਕਾਗੜਦੰ ਕਬਿੱਤੰ, ਧਾਗੜਦੰ ਧਾਵੈ ਬਾਗੜਦੰ ਬ੍ਰਿਤੰ। ਹਾਗੜਦੰ ਹੋਹੀ ਜਾਗੜਦੰ ਜਾਤਰਾ, ਨਾਗੜਦੰ ਨਾਚੈ ਪਾਗੜਦੰ ਪਾਤਰਾ। ਹਾਗੜਦੰ ਹੋਹੀ ਜਾਗੜਦੰ ਜਾਤਰਾ, ਨਾਗੜਦੰ ਨਾਚੈ ਪਾਗੜਦੰ ਪਾਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਗੱਜ ਕਰ ਜਾਵੇ ਗੁਰੂ ਹਰਗੋਬਿੰਦ ਸਾਹਿਬ, ਗੁਰੂ ਕਲਗੀਧਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰੂ ਰੂਪ ਪਿਆਰੀ ਤੇ ਸਵਾਰੀ ਸਾਧ ਸੰਗਤ ਜੀ, ਅੱਜ ਮੱਸਿਆ ਦਾ ਦਿਹਾੜਾ ਹੈ। ਸੋ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਦੇ ਜੋ ਆਪ ਜੀ ਨੇ ਦੀਵਾਨਾਂ 'ਚ ਹਾਜ਼ਰੀ ਭਰੀ ਹੈ। ਸੋ ਪੰਜ ਤਰੀਕ ਨੂੰ ਜੋ ਪੰਜਾਂ ਤਖਤਾਂ ਦੀ ਯਾਤਰਾ ਵਾਸਤੇ ਸੰਗਤਾਂ ਨੇ ਜਾਣਾ ਹੈ, ਸੋ ਦਸ ਬਾਰਾਂ ਦਿਨ ਲੱਗ ਜਾਣੇ ਹਨ। ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਨ। ਸੋ ਜੋ ਗੁਰੂ ਅਮਰਦਾਸ ਮਹਾਰਾਜ ਦੇ ਜੋੜਾ ਸਾਹਿਬ ਹੁੰਦੇ ਹਨ, ਪਰਸੋਂ ਇੱਕ ਚੌਥੇ ਸਿੰਘ ਆਏ ਵੀ ਸਨ। ਸੋ ਆਪਾਂ ਨੂੰ ਸਤਾਈ ਤਰੀਕ ਜਿਹੜੀ ਹੈ, ਦਾਸ ਨੇ ਪਹਿਲਾਂ ਵੀ ਦੱਸਤੀ ਸੀ, ਉਹ ਫਾਈਨਲ ਹੋ ਗਈ ਹੈ। ਸਤਾਈ ਤਰੀਕ, ਸਤਾਈ ਅਪ੍ਰੈਲ, ਸਤਾਈ ਅਪ੍ਰੈਲ ਚੌਥਾ ਮਹੀਨਾ ਗੁਰੂ ਅਮਰਦਾਸ ਮਹਾਰਾਜ ਦੇ ਜੋੜਾ ਸਾਹਿਬ ਜੋ ਬਾਬਾ ਬਸ ਸੱਚਨ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ, ਉਹ ਆਉਣਗੇ। ਇਸ ਵਾਰੀ ਵੀ ਐਰਕੀ ਵੀ ਦੋ ਦਿਨ ਸੱਚੇ ਪਾਤਸ਼ਾਹ ਮਹਾਰਾਜ ਦੇ ਜੋੜਾ ਸਾਹਿਬ ਰਹਿਣਗੇ। ਛੱਬੀ ਤਰੀਕ ਨੂੰ ਆਪਣੇ ਕੋਲ ਜੋੜਾ ਸਾਹਿਬ ਪੁੱਜ ਜਾਣਗੇ। ਛੱਬੀ ਅਪ੍ਰੈਲ ਨੂੰ ਨਗਰ ਕੀਰਤਨ ਕੱਢਿਆ ਜਾਵੇਗਾ। ਸਤਾਈ ਤਰੀਕ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਖੁੱਲ੍ਹੇ ਦੀਵਾਨ ਸਜਾਏ ਜਾਣਗੇ। ਤੇ ਜੋ ਆਪਾਂ ਆਏ ਸਾਲ ਸੁਖਮਨੀ ਸਾਹਿਬ ਦੇ ਪਾਠ ਕਰਦੇ ਹਾਂ, ਕਿਉਂਕਿ ਆਪਾਂ ਨੂੰ ਜਿਸ ਦਿਨ ਨਗਰ ਕੀਰਤਨ ਹੈ ਉਸ ਤੋਂ ਇੱਕ ਦਿਨ ਪਹਿਲਾਂ ਹੀ ਭੋਗ ਪਾਣਾ ਪਏਗਾ। ਪੱਚੀ ਤਰੀਕ ਨੂੰ ਛੱਬੀ ਦਾ ਨਗਰ ਕੀਰਤਨ ਹੋ ਜਾਏਗਾ ਤੇ ਸਤਾਈ ਦਾ ਜੋ ਸਮਾਗਮ ਮੇਨ ਹੈ, ਤੇ ਛੱਬੀ ਦਾ ਰਾਤ ਦਾ ਵੀ ਦੀਵਾਨ ਸਜਾਵਾਂਗੇ। ਸੋ ਦਾਸ ਸੰਪਰਕ ਕਰ ਰਿਹਾ ਹੈ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਦੀਵਾਨ ਹਾਲ ਵਾਲਿਆਂ ਦੇ ਨਾਲ। ਜੇ ਮਾਰੀ ਕਿਰਪਾ ਹੋ ਗਈ ਯਾਰ ਕਿ ਉਹਨਾਂ ਨੂੰ ਸੱਦਾ ਪੱਤਰ ਦੇਣਾ ਹੈ। ਗਿਆਨੀ ਇੰਦਰਜੀਤ ਸਿੰਘ ਜੀ ਨੇ ਰਕਬੇ ਵਾਲੇ, ਮਾਰੀ ਕਿਰਪਾ ਕੀਤੀ, ਬੜੀ ਮਿਹਰ ਹੈ ਉਹਨਾਂ ਤੇ, ਬੜੇ ਵੈਰਾਗ ਵਾਲੇ ਹਨ, ਉਹਨਾਂ ਕੋਲ ਜਾਵਾਂਗੇ। ਹੋਰ ਵੀ ਸੰਤ ਮਹਾਂਪੁਰਖ ਪੁੱਜਣਗੇ ਜੋ ਭਗਤੀ ਤੇ ਸ਼ਕਤੀ ਵਾਲੀਆਂ ਰੂਹਾਂ ਹਨ। ਸੋ ਸਤਾਰਾਂ ਤਰੀਕ ਨੂੰ ਜੇ ਆਪਾਂ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰਦੇ ਹਾਂ ਤਾਂ ਪੱਚੀ ਤੱਕ ਚਾਲੀ ਦਿਨ ਹੁੰਦੇ ਆ। ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਵੀ ਉਹ ਦਾਸ ਵਿਉਂਤ ਬਣਾ ਲਏਗਾ, ਜਿੰਨੇ ਮੇਰੇ ਕੋਲ ਪਾਠ ਆਏ ਹਨ ਜਾਂ ਹੋਰ ਕਿਸੇ ਨੇ ਗੁਰਮੁਖ ਪਿਆਰੇ ਨੇ ਸ੍ਰੀ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ ਦੇ ਪਾਠ ਕਰਾਉਣੇ ਹਨ, ਦਾਸ ਕੋ ਨਾਮ ਲਿਖਾ ਸਕਦੇ ਹਨ, ਜੋ ਕਿ ਆਪਣੀ ਅਖੰਡ ਪਾਠ ਸਾਹਿਬ ਦੀ ਲੜੀ ਤੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਜਿਹੜੀ ਹੈ ਉਹ ਪ੍ਰਾਰੰਭ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।